ਪੜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਆ ਜੀ ਮੈਂ ਪਿੰਡ ਮਰਾ ਬਸੀ ਗਲਾਂ ਸਰਾ ਨਾਮ ਮੇਰਾ ਤਰਲੋਚ ਸਿੰਘ ਆ ਤਰਲੋਚਲ ਜੀ ਇਹ ਕਿੰਦਣ ਕਦਾ ਵਾਕਿਆ ਤੇ ਕੀ ਮੁਸ਼ਕਿਲਾਂ ਆ ਰਹੀਆਂ ਜੀ ਇਹ ਕੱਲ ਦਾ ਹੀ ਵਾਕਿਆ ਹੈਗਾ ਜੀ ਕੱਲ ਸਵੇਰ ਤੜਕ ਸਵੇਰ ਤੜਕੇ ਪਾਣੀ ਜਮੀਂ ਬਾਰਿਸ਼ ਹੋਈ ਆ ਉਸ ਦਾ ਹੈਗਾ ਹੈਗਾ ਵਾਕਿਆ ਹੈਗਾ ਜੀ ਤੇ ਉਹ ਤਾਂ ਪਹਿਲਾਂ ਪਾਣੀ ਥੋੜਾ ਥੜਾ ਫੇਰ ਜ਼ਿਆਦਾ ਪਹਿਲਾਂ ਵੀ ਆਉਂਦਾ ਰਿਹਾ ਪਾਣੀ ਇਦਾਂ ਹੀ ਜੀ ਤੇ ਪਹਿਲਾਂ ਵੀ ਦੋ ਤਿੰਨ ਵੇਡ ਡੋੜ ਚੁੱਕੀ ਹੈਗੀ ਆ ਚਾਹੀਦਾ ਤਾਂ ਸਿਰ ਪੋਲ ਪੈਣਾ ਇੱਥੇ ਛੋੜੀ ਪੋਲੀ ਹੈਗੀ ਹੈ ਜਿੱਦਾ ਮਰ ਗਈ ਹੈਗਾ ਸਿੰਗਲ ਆ ਆ ਤਾਂ ਜੋ ਹੁਣ ਵੀ ਦੁਬਾਰਾ ਵੀ ਬਣਾਉਣਗੇ ਕ ਤਾਂ ਇੱਥੇ ਦਾ ਹੈਗਾ ਚਲੋ ਇਹ ਦਾ ਹੈਗਾ ਚਲੋ ਪਾਣੀ ਆਉਂਦਾ ਪਿਆ ਇੱਕ ਵਾਰ ਨਹੀਂ ਪਹਿਲਾਂ ਤਿੰਨ ਚਾਰ ਵਾਰ ਰੋੜ ਚੁੱਕੀ ਹੈਗੀ ਆ ਪਰ ਪਤਾ ਸਾਰਿਆਂ ਨੂੰ ਹੈਗਾ ਫੇ ਕਾਹਦੇ ਇਹ ਰੋੜਦੀ ਕਾਹਦੇ ਹੈਗੀ ਦੁਬਾਰਾ ਕਾਹਦੇ ਪਰ ਪੋਲ ਨਾ ਬਣਾਉਣ ਦੀ ਬਜਾ ਵੀ ਇਹਨਾਂ ਨੂੰ ਨਹੀਂ ਪਤਾ ਇਹ ਕਰਨ ਨਹੀਂ ਪਤਾ ਕਿਹੜਾ ਨਿਆਣੇ ਹੈਗੇ ਸਾਰਿਆਂ ਨੂੰ ਪਤਾ ਕਿ ਐਮ ਵੀ ਕੋ ਲੋੜ ਨਹੀਂ ਹੈਗੀ ਪੋਲ ਬਣਾਉਣ ਸਭ ਕੁਝ ਹੋ ਜਾਂਦਾ ਸਹੀ ਉਹ ਚ ਕਰਨ ਨਹੀਂ ਹੁੰਦਾ ਪੋਲ ਬਣਾਦਾਂ ਉਹ ਚ ਕੀ ਹੋ ਜਾਂਦਾ ਸਹੀ ਹੁਣ ਨਹੀਂ ਬਣਾਉਣਾ ਬੱਕਰੀ ਜਿੰਨਾ ਮਰਜ਼ੀ ਬਣਾਈਏ ਉਹਨਾਂ ਚ ਤੇ ਬਾਕੀ ਜਿਹਦਾ ਮਟੀਰੀਅਲ ਪਾਇਆ ਮੈਨੂੰ ਲੱਗਦਾ ਸਰੀਆ ਵੀ ਨਹੀਂ ਪਾਇਆ ਤੇ ਸੈਲਫ ਸਲੈਬ ਸੈਲਫ ਥੱਲੇ ਪਈ ਪੂਰੀ ਦੀ ਤੋਂ ਮਰਸ ਲਾਇਆ ਪਈਏ ਕੁਛ ਮਰ ਜਾਨ ਹੋਵੇ ਵਿੱਚ ਫੇਰੀ ਆ ਤੇ ਹੁਣ ਕਾਰਨ ਕੇ ਕੱਲ ਕਹਿ ਕੇ ਵੀ ਗਏ ਹੈਗੇ ਚਲੋ ਐਮਪੀ ਸਾਹਿਬ ਵੀ ਆਏ ਹੈਗੇ ਐਮਐਲਏ ਸਾਹਿਬ ਵੀ ਸਾਫ ਕਹਿ ਐਮਐਲਏ ਚਲੋ ਕਹਿ ਸਾਰੇ ਗੱਲ ਕਰ ਗਏ ਕਾਰਨ ਜਿਹੜਾ ਕਰੂਗਾ ਤਾਂ ਉਹਦੀਆਂ ਗੱਲਾਂ ਆ ਜਿਹੜਾ ਕਰੂਗਾ ਪਰ ਫਿਰ ਜੇ ਸਾਨੂੰ ਹੁਣ ਪਾਣੀ ਚੱਲਦਾ ਪਿਆ ਪਰ ਹੁਣ ਮੌਕੇ ਦਾ ਹਾਲ ਕੁਛ ਨਹੀਂ ਜਿੱਨਾ ਚੱਕਰ ਪਾਣੀ ਨਹੀਂ ਹਟਦਾ ਤੁਰੇ ਚੱਕਰ ਕਰੂਗਾ ਕਿਥੋਂ ਹੁਣ ਆਪਣੇ ਲੈਵਲ ਤੇ ਆ ਚਲੋ ਸੈਲਫੋਨ ਕਾਹ ਗੱਲ ਕਰਦੇ ਜਿਹੜਾ ਸਲੇਬ ਹੀ ਥੱਲੇ ਸਿੱਟ ਕੇ ਚਲੋ ਪੈਦਲ ਨਿਕਲ ਜੁਗਾ ਰਸਤਾ ਮਾੜਾ ਮੋਟਾ ਹੋ ਜੀਏ ਪਰ ਮੈਨੂੰ ਲੱਗਦਾ ਨਹੀਂ ਜੇ ਇਸ ਸੀਜ਼ਨ ਵਿੱਚ ਇਹ ਹੋਊਗਾ ਪੈਦ ਪੈਦਲ ਵਾਲਾ ਵੀ ਹੋਊਗਾ ਹਰ ਸਾਲ ਕਿਹਾ ਜਾਂਦਾ ਤੁਨੋਚੰਦੀ ਕਿ بارشਾਂ ਨਾਲ ਹੜ੍ਹਾਂ ਨਾਲ ਜਿਸ ਤਰ੍ਹਾਂ ਦੇ ਲਈ ਸਾਰੀਆਂ ਮੁਕੰਮਲ ਹੋ ਗਈਆਂ ਤੇ ਹਰ ਸਾਲੇ ਮੁਸ਼ਕਲਾਂ ਦਾ ਆਉਣਾ ਉਹ ਤੁਹਾਡੇ ਪਿੰਡ ਦੀਆਂ ਸਾਰੀਆਂ ਸੜਕਾਂ ਸਰਪੰਚ ਸਾਹਿਬ ਕਹਿੰਦੇ ਵੀ ਅੱਡਾ ਨੂੰ ਰਾਹ ਹੀ ਕੋਈ ਨਹੀਂ ਕੀ ਲੱਗਦਾ ਤਿਆਰੀਆਂ ਕਿੰਨੀਆਂ ਕਰਾਉਂਦਾ ਦਿਖਾਈ ਦੇ ਉਹ ਗੱਲ ਤੇ ਸਾਰੇ ਕਹਿੰਦੇ ਪਏ ਆ ਪਤਾ ਤਾਂ ਸਾਨੂੰ ਵੀ ਅਸੀਂ ਵੀ ਇੱਥੇ ਦੇ ਸਰਪੰਚ ਸਾਹਿਬ ਵੀ ਇੱਥੇ ਦੇ ਹੋਣ ਦੇ ਵੀ ਪਹਿਲੇ ਸਾਰੇ ਇੱਥੇ ਦੇ ਹੈਗੇ ਆ ਕਿ ਸੜਕਾਂ ਕਾਹਦੇ ਟੁੱਟਦੀਆਂ ਪਈਆਂ ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਹੈਗਾ ਜਦ ਹੁਣ ਇੱਕ ਚੀਜ਼ ਹੈ ਸਮੁੰਦਰ ਵਿੱਚ ਪੁਲ ਬਣਾ ਇੱਕਾ ਉੱਥੇ ਪਸਾਬ ਕੋ ਕਰਦੇ ਹੈਗੇ ਆ ਪਾਣੀ ਰੈਗੂਲਰ ਚੱਲਦਾ ਬੰਦ ਨਹੀਂ ਕਰਦੇ ਸਭ ਕੁਝ ਕਰਦੇ ਸੀ ਬਾਹਰ ਰਹਿ ਸਾਕੋ ਕੀਤਾ ਪਰ ਉੱਥੇ ਨਹੀਂ ਰੋੜਦਾ ਇੱਥੇ ਕਹਿੰ ਕਿਉਂ ਰੋੜ ਜਾਂਦਾ ਹੈਗਾ ਇੱਕ ਵਾਰ ਇਹ ਨਹੀਂ ਬਹੁਤ ਵਾਰੀ ਹੋ ਚੁੱਕਾ ਹੈ ਗਿਣਤੀ ਕੋਈ ਨਹੀਂ ਕਿੰਨੀ ਵਾਰੀ ਹੋ ਚੁੱਕਾ ਠੀਕ ਹੈ ਸਾਡੇ ਲੋਕਾਂ ਨੂੰ ਪੈ ਰਿਹਾ ਹਾਂ ਬਹੁਤ ਸਾਹਮਣੇ ਤੁਹਾਡੇ ਹਾਂ ਦੇਖੋ ਮੈਂ ਤਦ ਪਸਾ ਲਾ ਕੇ ਲਾਂਗੇ ਕਿ ਐ ਜਾਣਾ ਕੰਮ ਹੋ ਜਾਣਾ ਕਿੱਥੇ ਕਿੱਦਾਂ ਕਰਾਂਗੇ ਦੱਸੋ ਪਹਿਲਾਂ ਪਰ ਕਰਕੇ ਨਹੀਂ ਰਾਜੀ ਕੋਈ ਨਾ ਉਸ ਤਰੀਕੇ ਦਾ ਹੋਣਾ ਚਾਹੀਦਾ ਪੋਲ ਪੈਣਾ ਹੈ ਅਸਲ ਜੇ ਫੇਰ ਫੇਰ ਪਵਾ ਕੋਈ ਹਲ ਪੱਕਾ ਹਲ ਪੋਲੇ ਹੀ ਆ ਕੱਲ ਐਮਪੀ ਸਾਹਿਬ ਵੀ ਆਏ ਸੀ ਉਹਨਾਂ ਨੇ ਵੀ ਇਹ ਹੀ ਕਿਹਾ ਕਿ ਪੱਕਾ ਹਲ ਪੋਲੇ ਹੀ ਆ ਰਟੈਨਿੰਗ ਵਾਲ ਲੱਗੇ ਫੇਰ ਹੋਣਾ ਉਦੋਂ ਉੱਤ ਬਗਾਰ ਨਹੀਂ ਹੋਣਾ ਇਹਦੀ ਇਹ ਲੇਕਰ ਕਾਜਵੇ ਬਣਦਾ ਫਿਰ ਕਾਜਵੇ ਤਾਂ ਸਰ ਉਹੀ ਵਾਲ ਕਾਜਵੇ ਖਾਰ ਪਈ ਜਾਂਦੀ ਹੈਗੀ ਆ ਪਾਣੀ ਇੱਥੋਂ ਨਹੀਂ ਹੋ ਜਿੱਦਾਂ ਪਾਣੀ ਜਾਂਦਾ ਪਿਆ ਕਾਜਵੇ ਕਿੰਨਾ ਕੋਹ 2-4 ਗੋਟ ਥੱਲੇ ਤੱਕ ਉਹਦੀ ਬੇਸ ਹੋ ਗਈ ਜਿਹੜੀ ਹੋਗੀ ਰੇਤਾ ਨਿਕਲ ਕੇ ਥੱਲੇ ਫੇਰ ਮੁੜ ਕੇ ਵੀ ਕਾਜਵੇ ਵੀ ਰੋਲੇ ਜਿੱਥੇ ਖੜੇ ਸੀ ਮੌਕੇ ਤੇ ਖੜੇ ਹੀ ਹੈਗੇ ਆ ਇਸ ਟ ਸਾਹੀ ਪਿੰਡ ਦਾ ਨੁਕਸਾਨ ਆ ਫਿਰ ਬਿਲਾਦੀ ਦੇ ਬਿਲਕੁਲ ਨਾਲ ਚੋ ਪੈ ਗਿਆ ਸਾਰੇ ਤਾਂ ਕੁਦਰਤੀ ਚਲੋ ਇਦਨ ਨੂੰ ਹੋ ਗਿਆ ਨਾਲ ਉਧਰਲੇ ਪਾਸੇ ਹੁੰਦਾ ਪਿੰਡ ਸਾਡਾ ਪਿੰਡ ਜੰਨਾ ਇਦਨਲੇ ਪਾਸੇ ਆ ਉਧਰਲੇ ਪਾਸੇ ਹੋ ਜਾਣਾ ਸਾਹੀ ਪਿੰਡ ਦਾ ਨੁਕਸਾਨ ਸਾਰਾ ਇਹ ਬੜਾ ਨੁਕਸਾਨ ਨੁਕਸਾਨ ਕੋ ਬਚਾਅ ਹੋ ਗਿਆ ਹਾਂ ਉਹ ਦਾ ਫਿਗਰ ਪੈ ਇਦਨ ਨੂੰ ਹੋ ਗਿਆ ਕਰਕੇ ਬਚਾਅ ਹੋ ਗਿਆ ਉਹਦਾ ਹੋਰ ਕੋਈ ਅਦਰ ਰੈਕਸ਼ਨ ਕੀ ਮੰਗ ਅਪੀਲ ਕੀ ਕਰਦੇ ਮੰਗ ਤਾਂ ਬੇਤ ਜਰਾ ਪੋਲ ਪੈਣਾ ਚਾਹੀਦਾ ਹੋਰ ਤਾਂ ਕੋਈ ਸ਼ਾਲ ਨਹੀਂ ਹੈ ਕੀ ਨਾਮ ਆ ਤੁਹਾਡਾ ਜੀ ਸੁਖਜਿੰਦਰ ਸਿੰਘ ਸਰਪੰਚ ਪਸੀ ਗਲੌਂਸਾਨ ਠੀਕ ਹੈ ਜੀ ਕਿ ਤੁਹਾਨੂੰ ਸਾਹਿਬ ਦਿੱਕਤ ਕੀ ਆਤੀ ਹੈ ਪਰੇਸ਼ਾਨੀਆਂ ਦੀ ਸਰ ਦਿੱਕਤ ਜਿਸ ਨਾਲ ਸਾਡਾ ਕਾਜਬਿਆ ਸਾਰਾ ਟੁੱਟ ਗਿਆ ਸੜਕ ਵੀ ਡੈਮੇਜ ਹੋ ਗਈ ਹੈ ਜਿਸ ਕਾਰਨ ਪਿੰਡ ਵਾਸੀ ਨੂੰ ਬਹੁਤ ਜ਼ਿਆਦਾ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਜੀ ਜੀ ਕਿਉਂਕਿ ਇਹ ਸਾਡਾ ਮੇਨ ਰੋਡ ਆ ਸਾਰਾ ਕਿਉਂ ਇਹਦੇ ਸਾਰਾ ਪਿੰਡ ਇਸ ਰੋਡ ਤੇ ਹੀ ਚੱਲਦਾ ਜੀ ਕਿਉਂ ਜੇ ਇਸ ਕਰਕੇ ਸਾਨੂੰ ਜਾਦੇ ਬੱਚੇ ਸਾਡੇ ਸਕੂਲ ਜਾਂਦੇ ਆ ਬੱਚਾ ਵਾ ਦੇਕਾ ਤਾਂ ਬਜ਼ੁਰਗਾਂ ਹਰ ਬੰਦੇ ਵਾਸਤੇ ਦਿੱਕਤ ਆ ਸਾਡਾ ਇਹ ਰੋਡ ਜਿਹੜਾ ਖੱਡਿਆਮਜ ਹੋਇਆ ਨਾ ਸਾਡੀ ਸੜਕ ਅੱਗੇ ਟੁੱਟ ਗਈ ਸਾਰੀ ਸਾਨੂੰ ਇਸ ਕਰਕੇ ਬਹੁਤ ਜ਼ਿਆਦਾ ਦੀ ਪ੍ਰੋਬਲਮ ਆ ਇਹ ਮੇਨ ਰੋਡ ਆ ਸਾਡਾ ਜਿਹੜਾ ਇਹ ਇਹ ਰੋਡ ਜਾਂਦਾ ਪਿਆ ਮਾਤਾ ਚੰਤਪੁਰਨੀ ਮੇਲਾ ਵਾਸਤੇ ਵੀ ਯੂ ਸਾਰੀ ਟ੍ਰੈਫਿਕ ਉੱਥੋਂ ਲੰਘਦੀ ਹੈ ਕਿਉਂਕਿ ਪੈਦਲ ਦੇ ਆਧਾਰ ਤੇ ਸਾਰੇ ਕਰ ਦੇਣਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਨੂੰ ਵੀ ਮੈਂ ਤਾਂ ਇਹ ਅਪੀਲ ਕਰਦਾ ਜਿੰਨਾ ਜਲਦੀ ਤੋਂ ਜਲਦੀ ਹੋਵੇ ਸਾਡਾ ਇਹ ਜਿਹੜਾ ਬਤੌਰ ਸਰਪੰਚ ਕੋ ਗੱਲ ਹੋਈ ਡੀਸੀ ਸਾਹਿਬ ਨਾਲ ਅੱਜ ਹਾਂਜੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਸਰ ਜੀ ਜੀ ਡੀਸੀ ਸਾਹਿਬ ਨਾਲ ਵੀ ਹੋਈ ਸੀ ਡਾਕਟਰ ਰਾਜਕੁਮਾਰ ਚੱਬੇ ਵਾਲੇ ਵੀ ਆਏ ਸੀ ਜੀ ਜੀ ਅਰੋੜਾ ਸਾਹਿਬ ਵੀ ਆਏ ਸੀ ਜੀ ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਤੁਹਾਡਾ ਇਹ ਸੀ ਕਰਵਾ ਕੇ ਦਵਾਂਗੇ ਇਹ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਜਿੰਨਾ ਜਲਦੀ ਤੋਂ ਜਲਦੀ ਹੋਵੇ ਕਿ ਸਾਡਾ ਇਹ ਕਾਜਬੇ ਇਹ ਰੋਡ ਸ ਸਾਦੋਂ ਬਿਤਾ ਆਂਦੀਆਂ ਨੂੰ ਕਹਿ ਸਕਦੇ ਕਿ ਪਿੰਡ ਦਾ ਇਤਰਾ ਨਾਲ ਸੰਪਰਕ ਸਿੱਧਾ ਸੰਪਰਕ ਟੁੱਟ ਗਿਆ ਹਾਂ ਉਹ ਤਾਂ ਨੇਚਰਲੀ ਸਾਰੇ ਟੁੱਟੇ ਗਿਆ ਜਿੰਨੇ ਵੀ ਸਾਡੇ ਰੋਡ ਸਭ ਡੈਮੇਜ ਆ ਜੀ ਸਾਡਾ ਉਹਦੇ ਸ਼ਰਿਆ ਮਾਰਦਾ ਤੁੰਦੀ ਆ ਪਈ ਆ ਦੋ ਦਿਨ ਪਹਿਲਾਂ ਵੀ ਵਾਰਦਾਤ ਹੋਈ ਆ ਉਹ ਤੋਂ ਪਹਿਲਾਂ ਵੀ ਵਾਰਦਾਤ ਹੋਈ ਆ ਜਿੰਨੇ ਵੀ ਸਾਡੇ ਰੋਡ ਆ ਕੋਈ ਵੀ ਕੋਈ ਰੋਡ ਵੀ ਇੱਕ ਵੀ ਕੋਈ ਸਹੀ ਨਹੀਂ ਕਿਹਾ ਜਾ ਸਕਦਾ ਆਦਮ ਵਾਲਾ ਰੋਡ ਉਹ ਵੀ ਸਾਡਾ ਲਿੰਕ ਟੁੱਟਿਆ ਜਿਹੜਾ ਅੰਦਰ ਇਹ ਧੋ ਵੀ ਘਟ ਜਾਂਦਾ ਉਹ ਤਾਂ ਵੈਸੇ ਹੀ ਖਾਰਦਾ ਸਾਰਕ ਬੰਦ ਨੂੰ ਪਤਾ ਸਾਈਡਾਂ ਦੇ ਕਿੰਨੇ ਕਾਸ ਬੂਸ ਕਿੰਨੇ ਬੂਟੇ ਆਲ ਦਲੋ ਕੀ ਉਹ ਤੋਂ ਨੰਗੜਾ ਬਹੁਤ ਔਖਾ ਆ ਬੱਚੇ ਜਾ ਹੀ ਨਹੀਂ ਸਕਦੇ ਅਡਾਈ ਰੋੜੇ ਕਸੋੜਾ ਕੋ ਸੇਫ ਸਗਾ ਜਿਹੜਾ ਹੀ ਬਿਲਕੁਲ ਡੈਮੇਜ ਹੋ ਗਿਆ ਪ੍ਰਸ਼ਾਸਨ ਨੂੰ ਇਹ ਅਪੀਲ ਆ ਜਲਦੀ ਤੋਂ ਜਲਦੀ ਸਾਨੂੰ ਇਹ ਕਰਵਾ ਕੇ ਦਿੱਤਾ ਜਾਵੇ ਕੋਈ ਪਿੰਡ ਵਾਲਾ ਨੂੰ ਰਾਹਤ ਮਿਲੇ ਲੋਕ ਹੁਣ ਵਾਪਸ ਵੀ ਬਹੁਤ ਜਾ ਰਹੇ ਖੱਜਲ ਉਹ ਤਾਂ ਹੈ ਹੀ ਆ ਸਰ ਉਹ ਤਾਂ ਕਿੰਨਾ ਘੁੰਮ ਕੇ ਜਾਣਾ ਪਊਗਾ ਜਿੱਲੇ ਉਧਰ ਜਾਂਦੇ ਉਧਰ ਪਾਜੀ ਕੀ ਨਾਮ ਆ ਜੀ ਮੇਰਾ ਨਾਮ ਪ੍ਰਵੀਨ ਸੈਣੀ ਜੀ ਹਾਂਜੀ ਮੈਂ ਪੰਜ ਬਸੇ ਗ੍ਰਾਮ ਦਾ ਹਾਂ ਜੀ ਠੀਕ ਹੈ ਜੀ ਇਹ ਪਾਜੀ ਕਿੰਨੇ ਦੇ ਵਾਗਿਆ ਇਹ ਪਾਜੀ ਕੱਲ ਪਾਣੀ ਆਇਆ ਜੀ ਸਵੇਰੇ 8:00 ਵਜੇ ਨਾ ਕਾਫੀ ਪਾਣੀ ਆਇਆ ਤੇ ਚੋ ਚੋ ਔਨ ਕਰਕੇ ਸਾਰਾ ਇਹ ਡੈਪ ਟੁੱਟ ਗਿਆ ਜੀ ਉਧਰ ਵੀ ਸੜਕ ਵੀ ਉਹਦੇ ਨਾਲ ਕਾਫੀ ਨੁਕਸਾਨ ਹੋਇਆ ਜੀ ਸਾਡਾ ਪਿੰਡ ਦਾ ਮਤਲਬ ਟੋਟਲੀ ਮਤਲਬ ਨਾਲ ਸੰਪਰਕ ਸ਼ਹਿਰ ਨਾਲ ਟੁੱਟ ਗਿਆ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ ਸਕੂਲ ਦੇ ਬੱਚੇ ਜਿ ਗਏ ਨਹੀਂ ਹੈਗੇ ਕੋਈ ਐਮਰਜੈਂਸੀ ਕੁਝ ਦਾ ਹੋਵੇ ਤੇ ਲੇਡੀਜ਼ ਨੂੰ ਪ੍ਰੈਗਨੈਂਸੀ ਦਾ ਕੋਈ ਹੋਵੇ ਚੱਕਰ ਕੋਈ ਕੋਈ ਜਿਸ ਹੈਪਨਿੰਗ ਕੋਈ ਨਹੀਂ ਜਾ ਸਕਦਾ ਸੰਪਰਕ ਪੂਰਾ ਟੁੱਟਾ ਹੈ ਵੱਧੂ ਇਦਾਂ ਜਿੱਦਾਂ ਪਸ਼ੂ ਆਵਾਰਾ ਪਸ਼ੂ ਆ ਕੇ ਇੱਥੇ ਰਹਿੰਦੇ ਸੀਗੇ ਉਹ ਚੋ ਆਨ ਕਰਕੇ ਉਹ ਬਚਾਰੇ ਵਿੱਚੇ ਰੁੜ ਕੇ ਇੱਥੇ ਮਰੇ ਪਏ ਨੇ ਸ਼ਾਸ਼ਨਾਰ ਕੱਲ ਡਾਕਟਰ ਰਾਜਕਮਰ ਜੀ ਆਏ ਸੀਗੇ ਜੀ ਉਸ ਤੋਂ ਬਾਅਦ ਰੋੜਾ ਜੀ ਵੀ ਆਏ ਸੀਗੇ ਉਹਨਾਂ ਨੇ ਸ਼ਵਾਸ਼ਣ ਦਿੱਤਾ ਗਿਆ ਅਸੀਂ ਜਲਦਤ ਜਲਦੇ ਪੂਰਾ ਕਰਕੇ ਦਵਾਗੇ ਠੀਕ ਹੈ ਜੀ ਤੇ ਜਿਹੜੇ ਹੋਰ ਰਸਤੇ ਤਕਰੀਬਨ ਕਹਿੰਦੇ ਉਹ ਵੀ ਸਾਰੇ ਡੈਮੇਜ ਹੋ ਗਏ ਹੋਰ ਰਸਤੇ ਤੇ ਭਾਈ ਜਿਆਦਾ ਸਾਰੇ ਖਸਤਾ ਹੀ ਆ ਜੀ ਕੋਈ ਉਧਰ ਜੇ ਬੰਦਾ ਜਾ ਹੀ ਨਹੀਂ ਸਕਦਾ ਜੇ ਜਾਓਗੇ ਤਾਂ ਆਪਣੀ ਜਾਨ ਮਾਲ ਦਾ ਉਹਨੂੰ ਨੁਕਸਾਨ ਹੀ ਆ ਤੁਹਾਨੂੰ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ 2-3 5 ਦਿਨ ਪਹਿਲਾਂ ਹੀ ਮਿਸ ਹੈਪਨਿੰਗ ਹੋ ਗਈ ਹਟਿਆ ਜੀ ਰਾਤ ਨੂੰ 9:30 10:00 ਵਜੇ ਬੰਦੇ ਦੇ ਕਿਰਪਾਨਾ ਮਾਰ ਕੇ ਕੋ ਲੁੱਟ ਖੋ ਕੀਤੀ ਹੈ ਉਹ ਤਾਂ ਸੇਫ ਨਹੀਂ ਹੈਗਾ ਰਸਤਾ ਜੀ ਸੇਫ ਰਸਤਾ ਇਹੀ ਸੀਗਾ ਇਹ ਉੱਧਾ ਟੁੱਟ ਗਿਆ ਜੀ ਪਾਣੀ ਵਾਲਾ ਸੜਕਾਂ ਦਾ ਵੀ ਬੁਰਾ ਹਾਲ ਹੈ ਤੁ ਸੁਰੱਖਿਆ ਦਾ ਵੀ ਸੁਰੱਖਿਆ ਦਾ ਵੀ ਬੁਰਾ ਹਾਲ ਹੈ ਠੀਕ ਹੈ ਜੀ ਤੇ ਜੇ 1 2 ਬਾਰਸ਼ਾਂ ਨਾਲ ਇਹ ਹਾਲ ਹੋ ਗਿਆ ਪੰਡਤ ਸਾਹਿਬ ਜੇ ਮੌਸਮ ਵਿਭਾਗ ਦੀ ਭਵਿੱਖਬਣੀ ਅਨੁਸਾਰ ਬਾਰਸ਼ਾਂ ਹੋਰ ਹੋਣੀਆਂ ਹਨ 1 2 ਭਾਰੀ ਬਾਰਸ਼ਾਂ ਹੋ ਗਈਆਂ ਤੇ ਫਿਰ ਹੋਰ ਨੁਕਸਾਨ ਹੋ ਸਕਦਾ ਹੈ ਜੀ ਪਿੰਡ ਵਾਲਿਆਂ ਲਈ ਕਿੰਨੀਆਂ ਮੁਸ਼ਕਲਾਂ ਕਿ ਜੀ ਪਿੰਡ ਵਾਲਿਆਂ ਦੀ ਮੁਸ਼ਕਲ ਤੁਸੀਂ ਦੇਖ ਲਈਆਂ ਜੀ ਹੈ ਹੀ ਨਹੀਂ ਕਿਤੇ ਪਾਸੇ ਜਾਣ ਤੁਸੀਂ ਵੀ ਆਏ ਤਾਂ ਤੁਸੀਂ ਦੇ ਲੱਭ ਕਿੱਧ ਦੀ ਮੰਗ ਅਪੀਲ ਕੀ ਹੈ ਸਰਕਾਰ ਮੰਗ ਦਾ ਪ੍ਰਸ਼ਾਸਨ ਤੋਂ ਇਹ ਹੀ ਅਪੀਲ ਕਰਦੇ ਆਂ ਜੀ ਛੇਤੀ ਛੇਤੀ ਜਿੰਨਾ ਇਹਨੂੰ ਛਾਤੀ ਬਣਾ ਸਕਦੇ ਆ ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਜੀ ਛੇਤੀ ਛੇਤੀ ਬਣਾਦਣੇ ਬਾਕੀ ਸੜਕਾਂ ਦਾ ਵੀ ਨਿਰਮਾਣ ਹੋਣਾ ਜ਼ਰੂਰੀ ਹੈ ਬਾਕੀ ਤਾਂ ਨਿਰਮਾਣ ਚ ਚਲੋ ਹੋਣਾ ਪਹਿਲਾਂ ਇਹ ਪਹਿਲ ਦੇ ਅਧਾਰ ਤੇ ਇਹ ਕਰਦਣ ਜੀ ਉਹ ਤਾਂ ਚਲੋ ਹੋਈ ਜਾਊਗੀ ਹੌਲੀ ਹੌਲੀ ਪਹਿਲ ਦੇ ਅਧਾਰ ਤੇ ਇਹ ਜ਼ਰੂਰੀ ਸਾਨੂੰ ਕਰਦਣ ਸੁਰੱਖਿਆ ਦਾ ਵੀ ਜ਼ਰੂਰੀ ਹੈ ਜੀ